ਔਰ ਬੜੀ ਮੰਦਭਾਗੀ ਘਟਨਾ ਜਿਹੜੀ ਸਮਾਣਾ ਵਾਸੀਆਂ ਨੂੰ ਝੱਲਣੀ ਪਈ। ਸਾਰੇ ਵਾਸੀਆਂ ਨੂੰ ਕਹੂੰਗਾ ਮੈਂ, ਇਕੱਲੇ ਸੱਤ ਪਰਿਵਾਰ ਨਹੀਂ, ਕਿਉਂਕਿ ਬੱਚੇ ਸਭ ਦੇ ਸਾਂਝੇ ਹੁੰਦੇ ਆ। ਛੋਟੇ ਛੋਟੇ ਫੁੱਲਾਂ ਵਰਗੇ ਬੱਚੇ ਤੇ ਸਕੂਲ ਤੋਂ ਪੜ੍ਹ ਕੇ ਵਾਪਸ ਆ ਰਹੇ ਸੀ ਤਾਂ ਉਹਨਾਂ ਦੀ ਗੱਡੀ ਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਸੱਤ ਬੱਚਿਆਂ ਦੀ ਉਸੇ ਮੌਕੇ ਤੇ ਹੀ ਲਗਭਗ ਬੜੀ ਦਰਦਨਾਕ ਮੌਤ ਹੋਈ, ਬਾਕੀ ਬੱਚੇ ਜ਼ਖਮੀ ਵੀ ਨੇ। ਸੋ ਕੁਛ ਪਰਿਵਾਰਾਂ ਵੱਲੋਂ ਅੱਜ ਮੈਂ ਡਿਟੇਲ ਨਾਲ ਗੱਲ ਕੀਤੀ, ਕੁਛ ਇਨਸਾਫ ਦੀ ਮੰਗ ਹੈ। ਦੇਖੋ, ਬੱਚਿਆਂ ਨੂੰ ਤਾਂ ਵਾਪਸ ਲਿਆ ਨਹੀਂ ਸਕਦੇ, ਪਰ ਇਹ ਹੈ ਕਿ ਉਹਨਾਂ ਦੇ ਨਾਲ ਖੜੀਏ, ਉਹਨਾਂ ਦੇ ਹੰਝੂ ਪੂੰਝੀਏ, ਹੌਸਲਾ ਦਈਏ। ਸਿਆਣੇ ਕਹਿੰਦੇ ਆ ਕਿ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ, ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ। ਸੋ ਮੈਂ ਅੱਜ ਇੱਕ ਦੁੱਖ ਵੰਡਣ ਲਈ ਇੱਥੇ ਪਹੁੰਚਿਆ ਔਰ ਜੋ ਇਹਨਾਂ ਨੇ ਮੰਗਾਂ ਕੀਤੀਆਂ, ਇਹ ਪੁਲਿਸ ਪ੍ਰਸ਼ਾਸਨ ਵੱਲੋਂ ਪ੍ਰੋਪਰ ਤਰੀਕੇ ਨਾਲ ਐਫ ਆਈ ਆਰ ਨਹੀਂ ਕੀਤੀ, ਉਹਦਾ ਵੀ ਮੌਕੇ ਤੇ ਆਰਡਰ ਦਿੱਤਾ ਗਿਆ ਤੇ ਜਿਹੜੇ ਪੁਲਿਸ ਅਧਿਕਾਰੀ ਜ਼ਿੰਮੇਵਾਰ ਨੇ ਉਸ ਡਿਲੇ ਦੇ ਵਿੱਚ, ਉਹਨਾਂ ਨੂੰ ਲਾਈਨ ਹਾਜ਼ਰ ਜਾਂ ਬਦਲੀ ਉਹਨਾਂ ਦੀ ਕੀਤੀ ਜਾਊਗੀ ਤੇ ਪਰਿਵਾਰਾਂ ਨੂੰ ਦੁਬਾਰਾ ਕੋਈ ਇਸ ਤਰ੍ਹਾਂ ਦੀ ਬਦਲਾਖੋਰੀ ਜਾਂ ਕੋਈ ਕਿ ਤੁਸੀਂ ਸਾਡੇ ਤੇ ਐਂ ਕਰਾਤਾ, ਉਹ ਕਰਾਤਾ, ਉਸ ਕਿਸਮ ਦਾ ਕੋਈ ਬਿਲਕੁਲ ਜਿਹੜੇ ਕਲੀਅਰ ਸਪਸ਼ਟ ਆਰਡਰ ਦਿੱਤੇ ਗਏ ਨੇ।
ਜੀ ਜੀ
ਤੇ ਜਿਹੜੇ ਟਿੱਪਰ ਵਾਲੇ ਸੀਗੇ, ਅਸਲ 'ਚ ਇੱਕ ਟਿੱਪਰ ਨਹੀਂ ਹੈਗਾ, ਉਹ ਕਈ ਸੌ ਟਿੱਪਰ ਨੇ ਜਿਹੜੇ ਸਮਾਣੇ ਵਿੱਚ ਦੀ ਲੰਘਦੇ ਨੇ। ਤੇ ਮੈਨੂੰ ਦੱਸਿਆ ਇਹਨਾਂ ਨੇ ਸਾਰਾ, ਉਹਦੇ ਜਿੰਨੇ ਮਾਲਕ ਨੇ, ਇਲੀਗਲ ਜਿਹੜੇ ਟਿੱਪਰ ਚੱਲਦੇ ਨੇ, ਓਵਰਲੋਡਡ ਚੱਲਦੇ ਨੇ, ਉਹਨਾਂ ਨੂੰ ਵੀ ਜਿਹੜਾ ਈਵਨ ਜਿਹੜਾ ਇਹ ਟਿੱਪਰ ਮਾਲਕ ਸੀਗਾ, ਉੱਨੀ ਸਾਲ ਦਾ ਜਵਾਕ ਸੀਗਾ ਜਿਹਦੇ ਕੋਲ ਲਰਨਿੰਗ ਲਾਇਸੈਂਸ ਸੀ, ਜਦਕਿ ਟਿੱਪਰ ਵਾਸਤੇ ਹੈਵੀ ਦਾ ਲਾਇਸੈਂਸ ਚਾਹੀਦਾ।
ਜੀ
ਕਿਹਨੇ ਇਹ ਗਲਤੀ ਕੀਤੀ ਜਾਂ ਕਿਵੇਂ ਕਿਹਦੇ ਨਾਲ ਮਿਲੀ ਭੁਗਤ, ਕੋਈ ਬਖਸ਼ਿਆ ਨਹੀਂ ਜਾਏਗਾ। ਉਹਨੂੰ ਵੀ ਗ੍ਰਿਫਤਾਰ ਕਰਨ ਦੇ ਆਰਡਰ ਦੇ ਦਿੱਤੇ ਗਏ ਨੇ। ਤੇ ਚਿਲਡਰਨ ਮੈਮੋਰੀਅਲ ਪਾਰਕ ਇੱਕ ਜਿਹੜਾ ਇੱਥੇ ਉਹਨਾਂ ਬੱਚਿਆਂ ਦੀ ਯਾਦ 'ਚ, ਤੇ ਇਸ ਸੜਕ ਨੂੰ ਸੜਕ, ਕਿਉਂਕਿ ਮੇਰੇ ਖੁਦ ਮੇਰੇ ਪਿਤਾ ਜੀ ਭਾਨਰਾ ਸਕੂਲ 'ਚ ਪੜ੍ਹਾਉਂਦੇ ਸੀ, ਪਸਿਆਣੇ ਤੋਂ ਇੱਧਰ ਭਾਨਰਾ, ਭਾਨਰਾ ਤੋਂ ਜਦੋਂ ਆ ਰਹੇ ਸੀ ਛੁੱਟੀ ਤੋਂ ਬਾਅਦ ਤਾਂ ਉਹ ਸੜਕ ਕ੍ਰਾਸ ਕਰਕੇ ਦੂਜੇ ਪਾਸੇ ਜਾਣਾ ਸੀਗਾ, ਤਾਂ ਉਹ ਟਰੈਕਟਰ ਨਾਲ ਐਕਸੀਡੈਂਟ ਹੋ ਗਿਆ ਸੀ, ਤਾਂ ਉਹਨਾਂ ਦੀ ਰੀੜ੍ਹ ਦੀ ਹੱਡੀ ਦਾ ਜਿਹੜੇ ਦੋ ਮਣਕੇ ਟੁੱਟ ਗਏ ਸੀ ਤੇ ਉਹਨਾਂ ਦੀਆਂ ਲੱਤਾਂ ਚੱਲਣੋਂ ਹਟ ਗਈਆਂ ਸੀ।
ਜੀ ਬਿਲਕੁਲ ਜੀ। ਹੂੰ ਹੂੰ
ਬਾਅਦ ਦੇ ਵਿੱਚ ਇਲਾਜ ਤਾਂ ਕਰਵਾ ਲਿਆ, ਪਰ ਫਿਰ ਵੀ ਉਸ ਸੱਟ ਚੋਂ ਉੱਭਰਨਾ ਬਹੁਤ ਔਖਾ ਹੁੰਦਾ ਸੀ। ਮੈਂ ਖੁਦ ਇਸ ਸੜਕ ਤੇ ਜਦੋਂ ਲੰਘਦਾ, ਮੈਨੂੰ ਆਪ ਨੂੰ ਵੀ ਇਸ ਗੱਲ ਦਾ ਤੇ ਇਹਨੂੰ ਫੋਰ ਲੇਨ ਬਣਾਉਣ ਦਾ ਜਿਹੜਾ ਪ੍ਰੋਜੈਕਟ ਹੈ, ਡੀਸੀ ਸਾਹਿਬਾਂ ਨੂੰ ਕਹਿਤਾ ਕਿ ਸਾਰਾ ਇਹਦਾ ਬਣਾ ਕੇ ਜਿਹੜਾ ਸਰਵੇ ਵਗੈਰਾ, ਪੈਸੇ ਦੀ ਕੋਈ ਕਮੀ ਨਹੀਂ, ਪਾਤੜਾਂ ਤੱਕ ਹੈ ਤੇ ਪਸਿਆਣੇ
ਫੋਰ ਲਾਈਨ ਸਰ। ਜੀ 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 ਉਹ ਹਸਪੀਟਲ ਵਾਲਾ ਵੀ
ਤੇ ਹਸਪਤਾਲ ਜਿਹੜਾ ਅਪਗ੍ਰੇਡ ਕਰ ਰਹੇ ਹਾਂ ਇੱਥੋਂ ਦਾ, ਜੇ ਹਸਪਤਾਲ ਅਪਗ੍ਰੇਡ ਹੁੰਦਾ ਸ਼ਾਇਦ ਕੁਝ ਬੱਚਿਆਂ ਦੀਆਂ ਜਾਨਾਂ ਬਚ ਵੀ ਸਕਦੀਆਂ, ਹੈਨਾ।
ਬਹੁਤ ਬਿਲਕੁਲ।
ਤੇਰਾਂ ਤਰੀਕ ਨੂੰ ਅਸੀਂ ਕੁਝ ਐਂਬੂਲੈਂਸਸ ਦੇਣੀਆਂ ਨੇ, ਉਹਦੇ ਚੋਂ ਸੱਤ ਐਂਬੂਲੈਂਸ ਜਿਹੜੀਆਂ ਇਹਨਾਂ ਸੱਤ ਬੱਚਿਆਂ ਦੇ ਯਾਦ ਦੇ ਵਿੱਚ ਉਹ ਸਮਾਣਾ ਦੇ ਇਲਾਕੇ ਨੂੰ ਦੇ ਰਹੇ ਹਾਂ। ਚਿਲਡਰਨ ਮੈਮੋ ਉਹਨਾਂ ਤੇ ਚਿਲਡਰਨ ਮੈਮੋਰੀਅਲ ਐਂਬੂਲੈਂਸ। ਤੇ ਅੱਗੇ ਇੱਕ ਇਹਨਾਂ ਨੇ ਜਿਹੜਾ ਮਾਈਨਿੰਗ ਦੀ ਤਾਂ ਜੁਡੀਸ਼ੀਅਲ ਇਨਕੁਆਇਰੀ ਕਰਾਂਗੇ ਕਰਾਂਗੇ ਜੀ, ਪਰ ਇੱਕ ਪਰਿਵਾਰਾਂ ਨਾਲ ਵੀ ਗੱਲ ਹੋਈ ਹੈ, ਚਿਲਡਰਨ ਮੈਮੋਰੀਅਲ ਟਰਸਟ ਬਣਾਉਣਗੇ ਤਾਂ ਕਿ ਚਲੋ ਆਪਣੇ ਬੱਚੇ ਚਲੇ ਗਏ, ਹੋਰਾਂ ਦੇ ਬੱਚੇ ਪੜ੍ਹਾਈ ਪੱਖੋਂ ਨਾ ਰਹਿਣ ਜਾਂ ਕੋਈ ਸਕੂਲ ਦੇ ਵਿੱਚ ਪਹੁੰਚਣ ਦਾ ਸਾਧਨ ਨਾ ਹੋਵੇ, ਇਸ ਪੱਖੋਂ ਪੜ੍ਹਾਈ ਪੱਖੋਂ ਰਹਿ ਜਾਣ ਕਿ ਮੈਂ ਪੜ੍ਹ ਨਹੀਂ ਸਕਿਆ, ਮੈਨੂੰ ਜਿਹੜਾ ਬੱਸ ਨਹੀਂ ਮਿਲੀ। ਤੇ ਸਮਾਣੇ ਦੇ ਸਕੂਲ ਨੂੰ ਆਲਰੇਡੀ ਸਰਕਾਰੀ ਸਕੂਲ ਨੂੰ ਸਕੂਲ ਆਫ ਐਮੀਨੈਂਸ ਬਣਾ ਰਹੇ ਹਾਂ ਤੇ ਉੱਥੇ ਪੰਦਰਾਂ ਵੀਹ ਬੱਸਾਂ ਤਾਂ ਵੈਸੇ ਵੀ ਮਿਲਣਗੀਆਂ, ਪਰ ਜਿਹੜਾ ਇਹ ਟਰਸਟ ਬਣਾਉਣਗੇ ਚਿਲਡਰਨ ਮੈਮੋਰੀਅਲ, ਉਹਦੇ ਵਿੱਚ ਵੀ ਸਰਕਾਰ ਆਪਣੀ ਭਗਵਾਨ
ਸੀਐਮ ਸਾਹਿਬ, ਕਈ ਕਾਫੀ ਥਾਂ ਤੇ ਪੂਰੇ ਪੰਜਾਬ ਦੇ ਵਿੱਚ ਟਿੱਪਰ ਬਹੁਤ ਚੱਲ ਰਹੇ ਨੇ, ਉਹਨਾਂ ਤੋਂ ਕੋਈ ਪਾਲਿਸੀ ਬਣਾਉਣ ਜਾ ਰਹੇ ਹੋ ਕਿ
ਸਾਰਿਆਂ ਦੀ ਅੱਜ ਅਸੀਂ ਕਰਤਾ ਟਰਾਂਸਪੋਰਟ ਡਿਪਾਰਟਮੈਂਟ ਨੂੰ ਤੇ ਪੁਲਿਸ ਡਿਪਾਰਟਮੈਂਟ ਨੂੰ ਕਰਤਾ ਆਰਡਰ ਕਿ ਸਾਰੇ ਟਿੱਪਰਾਂ ਦੇ ਜਿਹੜੇ ਲਾਇਸੈਂਸ ਨੇ, ਜਿਹੜੇ ਚਲਾਉਂਦੇ ਨੇ ਉਹਨਾਂ ਨੂੰ ਉਹਨਾਂ ਦੇ ਲਾਇਸੈਂਸ, ਉਹਨਾਂ ਦੀ ਮੈਡੀਕਲ ਰਿਪੋਰਟ ਵਗੈਰਾ ਸਾਰੀ ਜੋ ਕਿ ਕਿੱਥੋਂ ਚੱਲਦੇ, ਓਵਰਲੋਡਡ ਚੱਲਦੇ ਮੋਸਟਲੀ, ਹਨਾ। ਤੇ ਮਾਈਨਿੰਗ ਹੋ ਸਕਦਾ ਇਹਨਾਂ ਬੱਚਿਆਂ ਦੀ ਕੁਰਬਾਨੀ ਕਹੂੰਗਾ ਮੈਂ, ਇਹਨਾਂ ਬੱਚਿਆਂ ਦੀ ਕੁਰਬਾਨੀ ਕਰਕੇ ਕੋਈ ਵੱਡਾ ਨੈਕਸਸ ਹੀ ਫੜਿਆ ਜਾਵੇ।
ਸਕੂਲਾਂ ਨੂੰ ਵੀ ਕੋਈ ਸਖਤੀ ਹੋਏਗੀ ਸਰ, ਕਿਉਂਕਿ ਬੱਸਾਂ ਦੇ ਵਿੱਚ ਹੁਣੇ ਵੀ ਦੇਖਿਆ ਜਾਂਦਾ ਸੀ ਬੱਚੇ
ਨਹੀਂ, ਸਕੂਲਾਂ ਦਾ ਅਸੀਂ ਆਲਰੇਡੀ ਕਰ ਰੱਖਿਆ ਕਿ ਕੋਈ ਕੋਈ ਵੀ ਸਕੂਲ ਦੀ ਬੱਸ ਦਾ ਜਿਹੜਾ ਡਰਾਈਵਰ ਆ ਉਹਦੀ ਬਕਾਇਦਾ ਬੱਸ ਦੀ ਵੀ ਬਕਾਇਦਾ ਬੱਸ ਦੀ ਵੀ ਚੈਕਿੰਗ ਹੋਵੇ ਕਿ ਉਹ ਸੜਕ ਤੇ ਚੱਲਣ ਦੇ ਕਾਬਿਲ ਹੈ ਜਾਂ ਨਹੀਂ, ਬਕਾਇਦਾ ਡਰਾਈਵਰ ਦੀ ਵੀ ਜਿਹੜੀ ਚੈਕਿੰਗ ਹੋਵੇ ਤਾਂ ਕਿ ਅੱਗੇ ਤੋਂ ਇਹੋ ਜਿਹੀਆਂ ਘਟਨਾਵਾਂ ਨਾ ਹੋਣ। ਦੇਖੋ, ਛੇਵੀਂ ਸੱਤਵੀਂ ਵਾਲੇ ਬੱਚੇ ਕੁਝ ਸੀਗੇ ਜਿਹੜੇ ਹੁਣੇ ਤੋਂ ਯੂਪੀਐਸਸੀ ਦੀ ਤਿਆਰੀ ਬਾਰੇ ਮਾਪਿਆਂ ਨਾਲ ਗੱਲਾਂ ਕਰਨ ਲੱਗ ਗਏ ਸੀ ਕਿ ਆਈਏਐਸ ਕਿਵੇਂ ਬਣਦੇ, ਆਈਪੀਐਸ। ਇੰਨੇ ਇੰਟੈਲੀਜੈਂਟ ਬੱਚੇ ਸੀ, ਸੁਪਨੇ ਹਜੇ ਪੂਰੇ ਕਰਨੇ ਸੀ ਉਹਨਾਂ ਨੇ ਮਾਪਿਆਂ ਦੇ, ਪਰ ਪ੍ਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ। ਪਰ ਸਰਕਾਰ ਬਿਲਕੁਲ ਬਿਲਕੁਲ ਪਰਿਵਾਰਾਂ ਦੇ ਨਾਲ ਖੜੀ ਹੈ।
ਸੀਐਮ ਸਾਹਿਬ, ਵਿਧਾਇਕਾਂ ਦਾ ਵੀ ਰੋਲ ਵਿਧਾਇਕਾਂ ਦਾ ਵੀ ਰੋਲ ਦੱਸ ਰਹੇ ਨੇ ਕਿ ਟਿੱਪਰ ਦੇ ਵਿੱਚ ਕੋਈ ਵਿਧਾਇਕਾਂ ਦਾ ਵੀ ਰੋਲ ਰਿਹਾ ਹੈਗਾ ਕੋਈ ਟਿੱਪਰਾਂ ਟਿੱਪਰ ਮਾਲਕਾਂ ਨਾਲ ਕੋਈ ਵਿਧਾਇਕਾਂ ਦਾ ਵੀ ਰੋਲ ਰਿਹਾ ਜੀ ਟਿੱਪਰਾਂ ਦੇ ਨਾਲ?
ਹਾਂਜੀ, ਜਿਹਦਾ ਜਿਹਦਾ ਵੀ ਹੋਇਆ ਹੱਥ, ਚਾਹੇ ਉਹ ਸਾਡਾ ਪਾਰਟੀ ਦਾ ਕੋਈ ਵਿਧਾਇਕ ਹੈ, ਚਾਹੇ ਕੋਈ ਸਾਡੀ ਪਾਰਟੀ ਦਾ ਅਹੁਦੇਦਾਰ ਹੈ, ਕੋਈ ਨਹੀਂ ਬਖਸ਼ਿਆ ਜਾਊ। ਜਿਹਨੇ ਜੇ ਕੋਈ ਟਿੱਪਰਾਂ ਵਾਲੇ ਮਾਮਲੇ 'ਚ ਜਾਂ ਕਿਸੇ ਨੇ ਕੋਈ ਕਿਸੇ ਦੀ ਫੇਵਰ ਕੀਤੀ ਹੋਵੇ ਜਾਂ ਪ੍ਰਸ਼ਾਸਨ ਨੂੰ ਇੰਟਰਫੇਅਰ ਕੀਤਾ ਹੋਵੇ ਕਿ ਪਰਚਾ ਨਹੀਂ ਕਰਨਾ ਜਾਂ ਐਫ ਆਈ ਆਰ ਵੀਕ ਕਰਨੀ ਹੈ ਫਲਾਣਾ ਤੇ, ਕੋਈ ਨਹੀਂ ਬਖਸ਼ਿਆ ਜਾਊਗਾ।